ਯਾਰ, ਨਜ਼ਾਰਾ ਆ ਗਿਆ ਛੋਟੀ, ਸੱਚੀ ਗੱਲ ਹੈ ਯਾਰ। ਮੈਂ ਆਪ, ਮੇਰੀ ਸੱਠ ਬਾਹਠ ਸਾਲ ਦੀ ਉਮਰ ਹੈ। ਅ, ਮੇਰੇ ਮੁੱਖ ਮੰਤਰੀ ਨੇ, ਦੇਖੋ, ਹਾਲਾਂਕਿ ਅਸੀਂ ਓਨਾ ਕੰਮ ਨਹੀਂ ਕਰ ਸਕੇ ਜਿੰਨੇ ਕਿ ਮੁੱਖ ਮੰਤਰੀ ਸਾਹਿਬ ਦੀ ਉਪੇਕਸ਼ਾ ਸੀ। ਕਿਤੇ ਨਾ ਕਿਤੇ ਸਾਡੇ ਐਮਐਲਏ ਸਾਹਿਬਾਨ ਵੱਲੋਂ, ਸਾਡੇ ਵੱਲੋਂ ਵੀ ਕਿਤੇ ਕਮੀਆਂ ਰਹੀਆਂ ਹੋਣਗੀਆਂ, ਲੇਕਿਨ ਪੰਜਾਬ ਦੀ ਜਨਤਾ ਨੇ ਜੋ ਫਤਵਾ ਦਿੱਤਾ, ਉਹ ਅਸੀਂ ਸਿਰ ਮੱਥੇ ਕਬੂਲ ਕਰਦੇ ਹਾਂ। ਔਰ ਅਸੀਂ ਤਾਂ ਹੁਣ ਅਗਲੀ ਤਿਆਰੀ 'ਚ ਲੱਗੇ ਹਾਂ ਕਿ ਆਉਣ ਵਾਲੇ ਟਾਈਮ 'ਚ ਪੰਜਾਬ ਦੇ ਵਿੱਚ ਸੀਐਮ ਸਾਹਿਬ ਨੇ, ਸਰਕਾਰ ਨੇ ਕਿੰਨੇ ਵਧੀਆ ਪੋਜ਼ਿਟਿਵ ਕੰਮ ਕੀਤੇ। ਬਿਜਲੀ ਫ੍ਰੀ ਹੋ ਗਈ, ਨੌਕਰੀਆਂ ਮਿਲ ਗਈਆਂ, ਅ, ਸੜਕ ਸੁਰੱਖਿਆ ਫੋਰਸ, ਅਨੇਕਾਂ ਕੰਮ, ਟੇਲਾਂ ਤੱਕ ਪਾਣੀ ਪਹੁੰਚ ਗਿਆ ਔਰ ਕਿੰਨੇ ਸਾਨੂੰ ਟੀਚਰ ਮਿਲ ਗਏ। ਕਈ ਮੇਰੇ ਡੇਰਾ ਬਸੀ ਹਲਕੇ ਦੋ ਢਾਈ ਤਿੰਨ ਸੌ ਬੱਚਿਆਂ ਨੂੰ ਨੌਕਰੀਆਂ ਮਿਲੀਆਂ। ਇਹ ਸਾਰਾ ਪੋਜ਼ਿਟਿਵ ਮਾਹੌਲ ਹੈ। ਕਿਤੇ ਨਾ ਕਿਤੇ ਜਨਤਾ ਜਾਣਦੀ ਹੈ, ਪੰਜਾਬ ਦੇ ਲੋਕ ਬੜੇ ਅਗਾਂਹ ਵਧੂ ਤੇ ਅਗਰੈਸਿਵ ਸੋਚ ਦੇ ਮਾਲਕ ਨੇ। ਆਉਣ ਵਾਲੇ ਰਿਜ਼ਲਟ ਵਧੀਆ ਨਿਕਲਣਗੇ।
ਦੇਖੋ ਜੀ, ਸੀਐਮ ਸਾਹਿਬ ਨੇ ਬਹੁਤ ਡਿਟੇਲ ਦੇ ਵਿੱਚ ਹਰ ਹਲਕੇ ਬਾਰੇ ਗੱਲ ਕੀਤੀ ਔਰ ਜਿੱਥੇ ਜਿੱਥੇ ਸਾਨੂੰ ਲੱਗਾ ਕਿ ਸਾਡੀ ਕੋਈ ਮਿਹਨਤ 'ਚ ਕਮੀ ਰਹੀ ਜਾਂ ਕਿਤੇ ਲੋਕਾਂ ਵੱਲੋਂ ਸਾਨੂੰ ਨਹੀਂ ਐਕਸੈਪਟ ਕੀਤਾ ਗਿਆ, ਉਹਨਾਂ ਸਾਰੀਆਂ ਗੱਲਾਂ ਤੇ ਚਰਚਾ ਕੀਤੀ ਗਈ ਔਰ ਅਸੀਂ ਇਸ ਤੋਂ ਵੀ ਵੱਧ ਲੋਕਾਂ ਲਈ ਮਿਹਨਤ ਕਰਾਂਗੇ ਆਉਣ ਵਾਲੇ ਸਮੇਂ ਲਈ ਔਰ ਆਪਣੀ ਜਿਹੜੀ ਇਮੇਜ ਹੈ ਉਹਨੂੰ ਹੋਰ ਵਧੇਰੇ ਤਰੀਕੇ ਦੇ ਨਾਲ ਅਸੀਂ ਲੋਕਾਂ ਵਿੱਚ ਲੈ ਕੇ ਜਾਵਾਂਗੇ। ਕਈ ਵਾਰ ਇਸ ਤਰ੍ਹਾਂ ਹੁੰਦਾ, ਅਸੀਂ ਤਾਂ ਜਿਵੇਂ ਅਹ, ਸਰਕਾਰ ਨੇ ਪਹਿਲੇ ਦੋ ਸਾਲਾਂ 'ਚ ਕੰਮ ਕੀਤੇ, ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਸਰਕਾਰ ਨੇ ਇੰਨੇ ਜੋਸ਼ ਨਾਲ ਕੰਮ ਕੀਤੇ ਹੋਣਗੇ। ਕਈ ਵਾਰੀ ਇਹ ਹੁੰਦਾ ਕਿ ਕੰਮ ਚੱਲਦੇ ਹੁੰਦੇ ਆ ਪਰ ਲੋਕਾਂ ਨੂੰ ਅਸੀਂ ਕਨਵਿੰਸ ਨਹੀਂ ਕਰਵਾ ਪਾਉਂਦੇ। ਸੋ ਹੌਲੀ ਹੌਲੀ ਲੋਕ ਸਾਨੂੰ ਐਕਸੈਪਟ ਵੀ ਕਰਨਗੇ ਔਰ ਜਿੱਥੇ ਸਾਨੂੰ ਲੱਗਦਾ ਕਿ ਕਿਹੜੀ ਬੇਸ ਲੈਵਲ ਤੇ ਕੋਈ ਛੋਟੀਆਂ-ਮੋਟੀਆਂ ਕਮੀਆਂ ਨੇ, ਅਸੀਂ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਸੌਰਟ ਆਊਟ ਕਰਾਂਗੇ।
ਜੋ ਆਪਣਾ ਲੋਕ ਸਭਾ ਦੀਆਂ ਚੋਣਾਂ ਬੀਤ ਗਈਆਂ, ਉਹਨਾਂ ਤੇ ਚਿੰਤਨ ਕੀਤਾ, ਮੰਥਨ ਕੀਤਾ। ਆਉਣ ਵਾਲੇ ਸਮੇਂ 'ਚ ਜਿਹੜੀਆਂ ਕਮੀਆਂ ਰਹਿ ਗਈਆਂ, ਉਹਨਾਂ ਨੂੰ ਦੂਰ ਕੀਤਾ ਜਾਵੇਗਾ। ਦੇਖੋ ਜੀ, ਇਹ ਲੋਕਤੰਤਰ ਹੈਗਾ, ਲੋਕਾਂ ਦਾ ਜੋ ਫਤਵਾ ਹੁੰਦਾ ਉਹ ਮਨਜ਼ੂਰ ਕਰਨਾ ਪੈਂਦਾ। ਕੋਈ ਛੋਟੀ ਮੋਟੀ, ਵੈਸੇ ਤਾਂ ਕੰਮ ਸੀਐਮ ਸਾਹਿਬ ਨੇ ਪੰਜਾਬ ਦੇ ਵਿੱਚ ਬਹੁਤ ਚੰਗੇ ਕੀਤੇ ਆ, ਰੁਜ਼ਗਾਰ ਦਿੱਤਾ ਹੈ, ਬਿਜਲੀ ਦਿੱਤੀ ਆ, ਇਸ ਤਰੀਕੇ ਦੀਆਂ ਹੋਰ ਵੀ ਆ। ਹੋ ਸਕਦਾ ਕੰਮ ਕਰਦਿਆਂ ਤਾਂ ਕੋਈ ਛੋਟੀ ਮੋਟੀ ਹੋ ਸਕਦੀ ਹੈ, ਪਰ ਵੈਸੇ ਫਿਰ ਵੀ ਅਹ, ਸਾਡਾ ਜਿਹੜਾ ਵੋਟ ਆਪਣਾ ਜਿਹੜੀ ਹੈਗੀ ਆ, ਉਹ ਸਾਡਾ ਠੀਕ ਰਿਹਾ ਵੋਟ ਸ਼ੇਅਰ। ਹਾਂਜੀ, ਉਹ ਦੇਖੋ, ਉਹ ਉੱਪਰ ਦੀ ਗੱਲ ਹੈ ਜੀ, ਕਿਸਾਨਾਂ ਬਾਰੇ ਤੁਹਾਨੂੰ ਪਤਾ ਹੀ ਹੈ ਜੀ ਫਿਰ।
लोकसभा पटियाला की जो इलेक्शन हुई है, उसमें डॉक्टर बलबीर जी और हम लोग आठ विधायक, वो खुद भी विधायक हैं, मंत्री हैं, सेहत मंत्री हैं, हम सबको बुलाया था और सबसे फीडबैक ली है। जो हमारे दूसरे अहदेदार हैं, चेयरमैन वगैरह, उनसे भी फीडबैक ली है। ग्राउंड लेवल पे कहाँ कमियां रही हैं और क्यों हमारी बेशक थोड़ा बहुत कम मार्जिन था, चौदह पंद्रह हजार का, तो आ, हम जीत सकते थे, कहाँ कमियां रही हैं और आगे हमें कैसे काम करना है, सबको मिलकर काम करना है, यूनिटी में काम करना है, जो लोगों के मुद्दे हैं उन पर कंसंट्रेट करना है। और जो विरोधियों ने जैसे गरीब लोगों को भड़काया कि आपका आपकी गेहूं बंद हो रही है, आटा बंद हो रहा है, ये कर दिया, वो कर दिया, वो सब मिसगाइड था। तो वो सारी चीजें क्लियर करके तो पूरा ऑन मेरिट काम करेंगे और पेपर लेकर के गांव का पूरा चार्ट बनाएंगे।
अगर शहर है तो वार्ड का पूरा चार्ट बनाएंगे और उसमें कितनी मनरेगा है, कितने कितने लोगों को आटा दाल चावल मिल रहा है, क्या किसकी क्या समस्या है, वार्ड में क्या समस्या है, व्यापारी भाइयों की क्या समस्या है, नौजवानों की क्या समस्या है, गरीब लोगों की क्या समस्या है, एक एक चीज को मॉनिटर हमने किया है और करेंगे और इसके ऊपर जो हमारी कमियां रही हैं उस पर और काम करेंगे।